ਉਹ ਚਾਹ ਪੀ ਲਾ ਓਏ।
ਆ ਗਿਆ ਜਟਵੜੇ ਚਾਹ ਲੈ ਕੇ?
ਹਾਂ, ਆ ਗਿਆ।
ਤੇ ਤੈਨੂੰ ਚਾਹ ਦਾ ਫਿਕਰ ਹੀ ਨਹੀਂ ਹੁੰਦਾ ਮੇਰਾ।
ਉਹ ਚਾਹ ਯਾਰ ਮੈਂ ਲੇਟ ਹੋ ਗਿਆ ਯਾਰ।
ਤੂੰ ਤਾਂ ਲੇਟ ਹੋ ਗਿਆ, ਉੱਤੋਂ ਬਾਰਾਂ ਇੱਕ ਵੱਜ ਗਏ।
ਉਹ ਤੇਰੀ ਭਾਬੀ ਲੀੜੇ ਧੋਣ ਲੱਗ ਗਈ, ਉਹਨੇ ਮਗਰੋਂ ਮਗਰੋਂ ਬਣਾਈ ਆ ਰੋਟੀ ਦਾ, ਪਹਿਲਾਂ ਰੋਟੀ ਪਕਾਉਣ ਲੱਗ ਗਈ।
ਹਾਂ।
ਰੋਟੀ ਤਾਂ ਖਾਇਆ ਸੀ ਨਾ?
ਰੋਟੀ ਤਾਂ ਖਾ ਆਂਦੀ ਸੀ।
ਚੱਲ ਕੋਈ ਨਹੀਂ, ਆ ਜਾ ਚਾਹ ਪੀ ਲਾ।
ਚਾਹ ਪੀ ਲਾ, ਚਾਹ ਤਾਂ ਪੀ ਲੈਣੀ। ਜਟਵੜੇ, ਤੁਹਾਡੇ ਵਾਕਈ ਕੰਮ ਜੱਟਾਂ ਵਾਲੇ ਇਹੋ ਜਿਹੇ ਹੁੰਦੇ ਆ।
ਉਹ ਯਾਰ ਕੀ ਕਰਾਂ ਹੁਣ, ਕੱਖ ਜੇ ਕਿੰਨੇ ਕੱਖ ਕਰੀ ਵਾਲੇ ਬੈਠਾ ਤੂੰ।
ਹੂੰ ਤੇ ਕੱਖ ਹੈ ਹੀ ਜ਼ਿਆਦੇ, ਫਿਰ ਮੈਂ ਕੀ ਕਰਾਂ?
ਤੇ ਇਹਨਾਂ ਨੂੰ ਕੱਢ।
ਤੇ ਕੱਢੀ ਜਾਨਾ, ਪਰ ਤੂੰ ਚਾਹ ਹੀ ਬਾਰਾਂ ਇੱਕ ਵਜੇ ਲਿਆਉਣਾ।
ਚਾਹ ਤਾਂ ਮੈਂ ਹੁਣ ਲੈ ਆਇਆ, ਲੈ ਪੀ ਲਾ, ਇੱਥੇ ਬੈਠੇ ਵੱਟ ਤੇ ਬਹਿ ਕੇ ਪੀਨੇ ਇੱਥੇ, ਆ ਜਾ। ਉਹ ਤੜਕੇ ਦਾ ਸ਼ੋਰ ਜਿਹਾ ਨਿਕਲਿਆ, ਇੱਥੇ ਨਹੀਂ ਆਇਆ ਤੇਰੇ ਕੋਲੇ?
ਪਾ ਚਾਹ। ਉਹ ਤੂੰ ਗੱਲ ਸੁਣ ਲਾ, ਆਪਾਂ ਖੇਤੀ ਦਾ ਨਿੱਤ ਹੀ ਕਰਦੇ ਆ।
ਹਾਂ।
ਖੇਤੀ ਦੇ ਤਾਂ ਲਾਲਚ ਲੱਗੇ ਹੀ ਲੱਗੇ ਆ। ਉਹ ਛੋਰ ਜਿਹਦਾ ਹੀ ਪਤਾ ਕਰਕੇ ਕਿੱਧਰ ਗਿਆ।
ਹਾਂ, ਖੇ ਭਰਾਵਾ ਆਪਦੀਆਂ ਜ਼ਮੀਨਾਂ ਵੀ ਸਾਂਭਣੀਆਂ ਇਹਨਾਂ ਨੂੰ, ਸ਼ੋਰਾਂ ਨੂੰ ਹੁਣ ਕੀ ਕਰੀਏ ਯਾਰ। ਤੜਕੇ ਉੱਠ ਜਾਂਦਾ, ਪੈਸੇ ਲੈ ਜਾਂਦਾ, ਤੜਕੇ ਹੀ ਨਿਕਲ ਜਾਂਦਾ, ਪਤਾ ਨਹੀਂ ਕਿੱਧਰ ਜਾਂਦਾ ਯਾਰ। ਮੈਂ ਹੁਣ ਕੀ ਕਰਾਂ ਯਾਰ।
ਤੇ ਚੱਲ ਆਪਾਂ ਭਾਲ ਲੈਨੇ, ਪਤਾ ਕਰ ਲੈਨੇ, ਮੰਡੀ 'ਚ ਨਾ ਹੋਵੇ।
ਮੰਡੀ 'ਚ ਕੀ ਕਰਦਾ ਹੋਊਗਾ?
ਉਹ ਕੀ ਪਤਾ ਕਿਹੜੇ ਇਹੋ ਜਿਹਾ ਰਲਿਆ ਹੁੰਦਾ ਮੰਡੀਰ ਨਾਲ।
ਚਾਹ ਪੀ ਪਹਿਲਾਂ ਤੂੰ।
ਲਿਆ। ਬਸ ਕਰ।
ਪੀ ਲਾ ਹੁਣ ਚੱਜ ਨਾ। ਉਦੋਂ ਕਹੀ ਉਦੋਂ ਤਾਂ ਕਹੀ ਜਾਂਦਾ ਸੀ ਲੈ ਕੇ ਨਹੀਂ ਆਇਆ ਜਟਵੈੜੇ, ਤੇ ਹੁਣ ਕਹੀ ਜਾਂਦਾ ਥੋੜੀ ਪਾ।
ਪਾ ਫਿਰ। ਟਾਈਮ ਹੀ ਜਦੋਂ ਟਪਾ ਤਿਆ ਤੂੰ। ਪਾ ਦੇ।
ਭਰ ਕੇ ਪੀ ਗਲਾਸ, ਕੋ ਨਹੀਂ ਫੇਰ ਗੱਲ ਬਣੂਗੀ ਯਾਰ। ਉਹਦਾ ਕੀ ਕਰੀਏ ਯਾਰ। ਜ- ਜਸਵਿੰਦਰ, ਕਦੋਂ ਦਾ ਯਾਰ ਤੂੰ ਆਪਣੇ ਨਾਲ ਜੁੜਿਆ ਵਾ, ਕਿੰਨੀਆਂ ਆਸਾਂ ਸੀ ਯਾਰ, ਕਿੰਨਾ ਵਾਹਣ ਆ ਯਾਰ, ਹਨਾ?
ਕਰਨਾ ਕੀ, ਭਾਲ ਲੈਨੇ ਆ ਚਾਚਾ। ਹਾਂ। ਹੂੰ ਹੂੰ ਹਾਂ।
ਆਪਾਂ ਵਾਹਣ ਵੀ ਸੰਭਾਲੀ ਬੈਠੇ ਆ, ਕਿੰਨਾ ਆਪਣੇ ਕੋਲੇ ਪੱਚੀ ਤੀਹ ਕਿੱਲੇ ਵਾਹਣ ਆ।
ਹਾਂ ਹਾਂ।
ਤੇ ਤੂੰ ਕਦੋਂ ਦਾ ਕੰਮ ਕਰਦਾ, ਕਿੰਨੇ ਬੰਦੇ ਕੰਮ ਕਰਦੇ ਆ।
ਹਾਂਜੀ।
ਇਹਨੂੰ ਯਾਰ ਸ਼ਰਮ ਹੀ ਨਹੀਂ ਆਉਂਦੀ ਵੀ ਆਪਦੇ ਯਾਰ, ਮੈਨੂੰ ਕਹਿ ਜਾਂਦਾ ਬਾਹਰ ਘੱਲ ਦੇ। ਲੈ ਬਾਹਰ ਕੀ, ਇੱਥੇ ਕਿੰਨਾ ਕੰਮ ਆ ਯਾਰ।
ਓਏ ਆਪਣੀ ਤਾਂ ਘਰੇ ਹੀ ਕੈਨੇਡਾ।
ਮੈਨੂੰ ਕਹਿ ਜਾਂਦਾ ਕੈਨੇਡਾ ਘੱਲ ਦੇ, ਇੰਗਲੈਂਡ ਘੱਲ ਦੇ।
ਹਾਂ। ਹੂੰ। ਹਾਂ।
ਕੈਨੇਡਾ ਤਾਂ ਹੁਣ ਜਾਂਦੇ ਨਹੀਂਗੇ।
ਹਾਂਜੀ।
ਕਿਉਂ? ਉਹ ਬੀਏ ਜੇ ਕਰਤੇ ਬੰਦ, ਬਾਰਾਂ ਭਰ ਕੇ ਡਿਗਰੀ ਲੈਣੀ ਪੈਂਦੀ ਹੈ।
ਆ ਬੀਏ ਕਰਨੀ ਪੈਂਦੀ ਚਾਚਾ।
ਹਾਂ ਹਾਂ, ਤੇ ਉਹ ਕਰਕੇ ਨਾ ਤੇ ਮੈਨੂੰ ਕਹਿੰਦਾ ਵੀ ਮੈਂ ਕਰ ਲੂੰਗਾ। ਕਰ ਕਰਿਆ ਕੁਛ ਹੈ ਨਹੀਂ, ਪੜਦਾ ਵੀ ਨਹੀਂ ਗਾ ਯਾਰ।
ਅੱਛਾ। ਉਹ ਚਾਚਾ ਚੱਲ ਤੂੰ ਬੁਲਟ ਚੱਕ, ਆਪਾਂ ਭਾਲ ਕੇ ਲਿਆਉਣੇ, ਮੰਡੀ 'ਚ ਹੋਊਗਾ।
ਚੱਲੀਏ?
ਚੱਲ।
ਚੱਲ ਵੜਦੇ ਹੂੰ ਤਾਂ ਆਪਣੇ ਆਪੂ ਤਾਂ ਮ- ਮੈਨੂੰ ਆਏ ਸੀ ਵੀ ਜ਼ਮੀਨ ਸਾਂਭ ਲੈ ਯਾਰ, ਮੇਰੇ ਤੋਂ ਮਗਰੋਂ ਉਹਦਾ ਹੀ ਆ ਸਾਰਾ ਕੁਛ।
ਚਾਹ ਪੀ। ਹਾਂਜੀ। ਸਾਰਾ ਹੀ ਪੁੱਤਾਂ ਦਾ ਹੁੰਦਾ।
ਕਿੰਨਾ, ਹਾਂ।
ਹਾਂਜੀ।
ਤੂੰ ਵੀ ਮੇਰੇ ਪੁੱਤ ਵਰਗਾ ਹੀ ਐ। ਕਦੋਂ ਦਾ ਤੂੰ ਪੰਦਰਾਂ ਸੋਲਾਂ ਸਾਲ ਹੋ ਗਏ, ਜਦੋਂ ਨਿੱਕਾ ਜਿਹਾ ਹੁੰਦਾ ਸੀ ਤੇਰਾ ਡੈਡੀ, ਸਾਡੇ ਨਾਲ ਹੀ ਤੇਰਾ ਡੈਡੀ ਰਿਹਾ, ਤੂੰ ਵੀ ਸਾਡੇ ਨਾਲ ਰਿਹਾ।
ਨੇ ਬਹੁਤ ਚਿਰ ਹੋ ਗਿਆ ਚਾਚਾ, ਤੂੰ ਇੱਜ਼ਤ ਕਰਦੇ ਮੇਰੀ। ਹਾਂ। ਹਾਂਜੀ। ਹਾਂਜੀ। ਹੂੰ।
ਕਿੰਨਾ ਯਾਰ ਕਦੋਂ ਦੇ ਆਪਾਂ ਜੁੜੇ ਵੇ ਆ, ਹਨਾ?
ਹਾਂਜੀ।
ਤੇ ਆਪਾਂ ਨੂੰ ਜ਼ਮੀਨਾਂ ਦਾ ਤਾਂ ਆਪਾਂ ਲਾਲਚ ਕਰੀ ਜਾਂਦੇ ਆ ਵੀ ਸਾਂਭ ਲਈਏ, ਸਾਂਭ ਲਈਏ।
ਹਾਂਜੀ। ਹੂੰ।
ਯਾਰ ਇਹ ਸ਼ੋਰ ਜੇ ਕਿਵੇਂ ਸਾਂਭੇ ਜਾਣਗੇ?
ਇਹਦਾ ਚਾਚਾ ਮੁਸ਼ਕਲ ਹੀ ਸਾਂਭੇ ਜਾਣਗੇ।
ਸ਼ੋਰ ਜੇ ਯਾਰ ਹਰੇਕ ਦਾ, ਮੇਰਾ ਨਹੀਂ ਕੱਲਾ, ਬਾਲਿਆਂ ਦੇ ਆ, ਸਾਰੇ ਪੰਜਾਬ ਦਾ ਇਹ ਹਾਲ ਹੋਇਆ ਪਿਆ।
ਹਾਂਜੀ।